ਸੱਜਣੋ ਤੇ ਮਿੱਤਰੋ, ਖੈਰ ਨਾਲ ਵਸੋ ਤੇ ਖਿੜ ਖਿੜ ਹੱਸੋ। ਤੁਸੀਂ ਵੇਖ ਰਹੇ ਹੋ Jaag Punjabi ਚੈਨਲ ਤੇ ਮੈਂ ਤੁਹਾਡਾ ਮੇਜ਼ਬਾਨ ਸ਼ਬੀਰ ਜੀ ਅੰਗ ਰੰਗ ਚੱਜ ਦੀ ਗੱਲ ਲੈ ਕੇ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ ਤੇ ਬਹੁਤ ਭਲੇ ਵਾ ਕਿ ਤੁਸੀਂ ਬੜਾ ਮਾਣ ਦੇ ਰਹੇ ਹੋ। ਤੇ ਅੱਜ ਅਸੀਂ ਜਿਹੜੀ ਗੱਲ ਕਰਨੀ ਹੈ, ਉਹ ਜਿਹੜਾ ਸੁਪਰੀਮ ਕੋਰਟ ਦੇ ਤੇਰਾਂ ਰੁਕਨੀ ਬੈਂਚ ਦਾ ਜਿਹੜਾ ਫੈਸਲਾ ਆਇਆ ਹੈ, ਉਸ ਦੇ ਬਾਰੇ ਹੈ। ਸੋ ਇਹ ਫੈਸਲਾ ਜਿਸ ਵੇਲੇ ਆਇਆ ਤੇ ਕੁਝ ਲੋਕਾਂ ਨੇ ਇਹ ਕਹਿਣਾ ਸ਼ੁਰੂ ਕਰਤਾ ਕਿ ਜੇ ਇਹ ਆਇਨ ਦੀ ਜਿਹੜੀ ਹੈ ਉਹ ਫਤਹ ਹੋਈ ਹੈ, ਤੇ ਕੁਝ ਲੋਕਾਂ ਨੇ ਕਹਿ ਦਿੱਤਾ ਕਿ ਇਹਨਾਂ ਜੱਜਾਂ ਨੇ ਜਿਹੜਾ ਹੈ ਆਇਨ ਦੇ ਜਿਹੜੇ ਨੇ ਪਰਖੱਚੇ ਉਡਾ ਦਿੱਤੇ ਨੇ। ਤੇ ਜੇ ਅਸੀਂ ਅਦਾਲਤੀ ਤਾਰੀਖ ਵੱਲ ਦੇਖੀਏ ਤੇ ਇਹ ਕੋਈ ਪਹਿਲੀ ਦਫਾ ਨਹੀਂ ਹੋਇਆ ਕਿ ਜੱਜਾਂ ਨੇ ਆਇਨ ਦੇ ਜਿਹੜੇ ਨੇ ਉਹ ਪਰਖੱਚੇ ਉਡਾਏ ਹੋਣ, ਬਲਕਿ ਪਾਕਿਸਤਾਨ ਦੀ ਤਾਰੀਖ ਦੇ ਬਹੁਤ ਮਸ਼ਹੂਰ ਤਰੀਨ ਜਿਹੜੇ ਮੁਕੱਦਮਾਤ ਨੇ, ਉਹਨਾਂ ਨੂੰ ਅਗਰ ਤੁਸੀਂ ਚੁੱਕ ਕੇ ਦੇਖੋ ਤੇ ਉਸ ਦੇ ਵਿੱਚ ਉਹਨਾਂ ਨੇ ਸਾਫ਼-ਸਾਫ਼ ਤੌਰ ਤੇ ਜਿਹੜਾ ਹੈ ਆਇਨ ਜਿਹੜਾ ਹੈ ਉਹਨੂੰ ਮੰਨ ਕੇ ਵੀ ਜਿਹੜਾ ਹੈ ਉਹ ਨਹੀਂ ਮੰਨਿਆ। ਇੱਕ ਜਿਹੜਾ ਮਸ਼ਹੂਰ ਹੈ, ਮਕੂਲਾ ਹੀ ਇੱਕ ਬਣ ਗਿਆ ਹੈ ਕਿ ਇਹ ਜਿਹੜਾ ਮਾਰਸ਼ਲ ਲਾ ਹੈ, ਇਹ ਇਹ ਹੈ ਤੇ ਆਇਨ ਦੇ ਖਿਲਾਫ, ਮਗਰ ਨਜ਼ਰੀਆ ਜ਼ਰੂਰਤ ਦੇ ਤਹਿਤ ਜਿਹੜਾ ਹੈ ਇਹ ਜਾਇਜ਼ ਹੈ। ਯਾਨੀ ਕਿ ਪਾਕਿਸਤਾਨ ਦੀ ਸੁਪਰੀਮ ਕੋਰਟ ਦੇ ਜਿਹੜੇ ਜੱਜ ਨੇ, ਉਹ ਆਇਨ ਨੂੰ ਇਹ ਮੰਨ ਕੇ ਵੀ ਕਿ ਇਹ ਮਾਮਲਾ ਜਿਹੜਾ ਗੈਰ ਆਇਨੀ ਹੈ, ਲੇਕਿਨ ਉਹ ਨਜ਼ਰੀਆ ਜ਼ਰੂਰਤ ਦੇ ਤਹਿਤ ਉਹਦੀ ਜਸਟੀਫਿਕੇਸ਼ਨ ਵੀ ਜਿਹੜੀ ਹੈ ਉਹ ਕਰਦੇ ਨੇ। ਇਹ ਦੁਨੀਆ ਦੇ ਵਿੱਚ ਸ਼ਾਇਦ ਪਹਿਲਾ ਫੈਸਲਾ ਹੈ ਜਿਸ ਦੇ ਵਿੱਚ ਆਇਨ ਨੂੰ ਇਹ ਮੰਨ ਕੇ ਵੀ ਕਿ ਇਹ ਮਾਰਸ਼ਲ ਲਾ ਜਿਹੜਾ ਹੈ ਇਹ ਆਇਨ ਦੀ ਖਿਲਾਫ ਵਰਜ਼ੀ ਹੈ, ਤੇ ਇਸ ਦੇ ਬਾਵਜੂਦ ਵੀ ਜਿਹੜਾ ਹੈ ਉਸ ਨੂੰ ਜਿਹੜਾ ਹੈ ਇਹ ਕਹਿ ਕੇ ਜਸਟੀਫਾਈ ਕਰਤਾ ਕਿ ਇਹ ਨਜ਼ਰੀਆ ਜ਼ਰੂਰਤ ਜਿਹੜਾ ਹੈ ਇਹਦੀ ਜ਼ਰੂਰਤ ਸੀ, ਸੋ ਲਿਹਾਜ਼ਾ ਇਹ ਠੀਕ ਹੈ। ਸੋ ਇੱਕ ਫੈਸਲਾ ਇੰਜ ਦਾ ਵੀ ਆਇਆ ਹੈ ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਜਿਹੜਾ ਪਰਵੇਜ਼ ਮੁਸ਼ੱਰਫ ਹੈ ਉਸ ਦਾ ਜਿਹੜਾ ਇਕਦਾਮ ਹੈ ਬਿਲਕੁਲ ਆਇਨੀ ਹੈ, ਬਲਕਿ ਅਸੀਂ ਉਸ ਨੂੰ ਇਹ ਇਜਾਜ਼ਤ ਵੀ ਦਿੰਦੇ ਹਾਂ ਕਿ ਉਹ ਆਇਨ ਦੇ ਵਿੱਚ ਜਿਹੜਾ ਹੈ ਜੋ ਮਰਜ਼ੀ ਤਰਮੀਮ ਕਰ ਲਵੇ। ਸੋ ਇਸ ਦੇ ਇਸ ਤੋਂ ਵੱਧ ਜਿਹੜਾ ਹੈ ਆਇਨ ਦੀ ਜਿਹੜੀ ਹੈ ਬੇਹੁਰਮਤੀ ਹੋਰ ਕੀ ਹੋ ਸਕਦੀ ਹੈ? ਸੋ ਅਸੀਂ ਅਗਰ ਇਹ ਇੱਕ ਜਿਹੜੀ ਇੱਕ ਜਿਹੜਾ ਟੋਲਾ ਹੈ ਉਸ ਨੇ ਜਿਹੜਾ ਹੈ ਇਹ ਰਾਤ ਦਿਨ ਜਿਹੜਾ ਹੈ ਇਹ ਕਹਿਣਾ ਸ਼ੁਰੂ ਕਰਤਾ ਹੈ ਕਿ ਜੀ ਇਹ ਆਵਾਮ ਆਵਾਮ ਦੀ ਫਤਹ ਹੋਈ ਹੈ, ਇਹ ਜਿਹੜੇ ਜਿਹੜਾ ਇਹ ਜਿਹੜੇ ਅੱਠ ਜੱਜ ਨੇ ਇਹ ਪ੍ਰੋ ਪ੍ਰੋ ਪੀਪਲ ਜੱਜ ਨੇ ਔਰ ਇਹ ਆਇਨ ਨੂੰ ਆਇਨ ਦੀ ਬੜੀ ਸੰਭਾਲਣਾ ਸੰਭਾਲਣਾ ਕਰਨ ਵਾਲੇ ਨੇ। ਸੋ ਇਹ ਇਹ ਅਸੀਂ ਤੁਹਾਨੂੰ ਦੱਸਦੇ ਜਾਈਏ ਕਿ ਕੋਈ ਜੱਜ, ਕੋਈ ਬੈਂਚ ਜਿਹੜਾ ਹੈ ਉਹ ਆਵਾਮ ਦੇ ਹੱਕ ਦੇ ਵਿੱਚ ਨਹੀਂ ਹੁੰਦਾ। ਇੱਕ ਜਿਹੜਾ ਇੱਥੇ ਆਮ ਕਰਕੇ ਜਿਹੜਾ ਗੱਲ ਕੀਤੀ ਜਾਂਦੀ ਹੈ ਜੀ, ਜੱਜ ਕਹਿੰਦੇ ਨੇ ਜੀ ਅਸੀਂ ਆਪਣੇ ਜ਼ਮੀਰ ਦੇ ਮੁਤਾਬਕ ਜਿਹੜਾ ਹੈ ਉਹ ਫੈਸਲਾ ਦਿੱਤਾ ਹੈ, ਹਾਲਾਂਕਿ ਫੈਸਲੇ ਜਿਹੜੇ ਨੇ ਉਹ ਆਇਨ ਔਰ ਕਾਨੂੰਨ ਦੇ ਮੁਤਾਬਕ ਦਿੱਤੇ ਜਾਂਦੇ ਨੇ, ਉਹ ਜ਼ਮੀਰ ਦੇ ਮੁਤਾਬਕ ਜਿਹੜਾ ਹੈ ਉਹ ਫੈਸਲੇ ਨਹੀਂ ਹੁੰਦੇ। ਮੈਂ ਅਗਰ ਕਿਸੇ ਪਾਰਟੀ ਦਾ ਬੰਦਾ ਹਾਂ ਤੇ ਮੇਰਾ ਜ਼ਮੀਰ ਤੇ ਉਸ ਪਾਰਟੀ ਦੇ ਹੱਕ ਦੇ ਵਿੱਚ ਹੋਵੇਗਾ। ਸੋ ਉਹ ਗੱਲ ਜਿੰਨੀ ਮਰਜ਼ੀ ਆਇਨ ਔਰ ਕਾਨੂੰਨ ਦੇ ਖਿਲਾਫ ਹੋਵੇ, ਲੇਕਿਨ ਚੂੰਕਿ ਮੈਂ ਇੱਕ ਪਾਰਟੀ ਦਾ ਵਾਂ, ਸੋ ਲਿਹਾਜ਼ਾ ਮੇਰਾ ਜਿਹੜਾ ਜ਼ਮੀਰ ਹੈ ਉਹ ਤੇ ਪਾਰਟੀ ਦੀ ਦੀ ਜਿਹੜੀ ਬਿਹਤਰੀ ਹੈ, ਉਸ ਦੇ ਨਾਲ ਜਿਹੜਾ ਹੈ ਉਹ ਜਿਹੜਾ ਜੁੜਿਆ ਹੋਇਆ ਹੈ। ਸੋ ਇਹ ਬੜੀਆਂ ਕਨਫਿਊਜ਼ਡ ਗੱਲਾਂ ਨੇ ਕਿ ਇਹ ਇਹ ਜ਼ਮੀਰ ਹੈ ਜੀ, ਇਹ ਆਇਨ ਦੀ ਫਤਹ ਹੈ, ਜਦੋਂ ਕਿ ਬਹੁਤ ਸਾਰੇ ਫੈਸਲੇ ਸਾਡੇ ਸਾਹਮਣੇ ਵਾਜ਼ਿਹ ਪਏ ਨੇ। ਇੱਕ ਅਦਾਲਤ ਨੇ ਜਿਹੜਾ ਹੈ ਇਹ ਵੀ ਫੈਸਲਾ ਦਿੱਤਾ ਕਿ ਆਇਨ ਦੇ ਵਿੱਚ ਇੱਕ ਸਾਫ਼ ਤੌਰ 'ਤੇ ਲਿਖਿਆ ਕਿ ਕਿ ਅਗਰ ਕੋਈ ਮੈਂਬਰ ਪਾਰਲੀਮੈਂਟ ਜਿਹੜਾ ਹੈ ਉਹ ਆਪਣੀ ਪਾਰਟੀ ਛੱਡ ਕੇ ਦੂਸਰੀ ਪਾਰਟੀ ਦੇ ਵਿੱਚ ਜਾਏਗਾ, ਅਗਰ ਉਹ ਵੋਟਿੰਗ ਦੇ ਵਿੱਚ ਆਪਣੀ ਕਿਸੇ ਦੂਸਰੀ ਪਾ ਪਾਰਟੀ ਨੂੰ ਵੋਟ ਦੇਵੇਗਾ, ਤੇ ਉਸ ਦੀ ਜਿਹੜੀ ਰੁਕਨੀਅਤ ਹੈ ਉਹ ਖਤਮ ਹੋ ਜਾਏਗੀ। ਲੇਕਿਨ ਇੱਕ ਐਸਾ ਫੈਸਲਾ ਵੀ ਆਇਆ ਕਿ ਜਿਸ ਨੇ ਕਿਹਾ ਕਿ ਉਸ ਦੀ ਨਾ ਸਿਰਫ ਰੁਕਨੀਅਤ ਖਤਮ ਹੋਵੇਗੀ, ਬਲਕਿ ਉਹਦਾ ਵੋਟ ਵੀ ਜਿਹੜਾ ਨਾ ਕਾਊਂਟ ਨਹੀਂ ਕੀਤਾ ਜਾਏਗਾ। ਇਹ ਹੁਣ ਪਤਾ ਨਹੀਂ ਕਿਹੜੀ ਲੌਜਿਕ ਹੈ ਜਿਸ ਲੌਜਿਕ ਦੇ ਤਹਿਤ ਜਿਹੜਾ ਹੈ ਇਹ ਸਾਰਾ ਮਾਮਲਾ ਜਿਹੜਾ ਹੈ ਉਹ ਕੀਤਾ ਗਿਆ। ਯਾਰ ਐਡੇ ਮਸਲਨ ਕਿ ਫੈਸਲੇ ਜਿਹੜੇ ਨੇ ਉਹ ਸਾਹਮਣੇ ਪਏ ਹੋਏ ਨੇ, ਤੋਂ ਇੱਥੋਂ ਕੀ ਪਤਾ ਲੱਗਦਾ ਹੈ ਕਿ ਇਹ ਜੱਜ ਜੱਜ ਜਿਹੜੇ ਨੇ, ਜਿਸ ਤਰ੍ਹਾਂ ਹਰ ਪਾਰਟੀ ਜਿਹੜੀ ਹੈ ਉਹ ਕਿਸੇ ਨਾ ਕਿਸੇ ਏਜੰਸੀ ਦੇ ਨਾਲ ਜਿਹੜੀ ਹੈ ਉਹ ਜੁੜੀ ਜੁੜੀ ਹੋਈ ਹੈ, ਔਰ ਇਹ ਜਿਹੜੇ ਇੱਥੇ ਤਾਕਤਵਰ ਅਦਾਰੇ ਨੇ ਉਹ ਕਿਸੇ ਨਾ ਕਿਸੇ ਏਜੰਸੀ ਦੇ ਨਾਲ ਜਿਹੜਾ ਹੈ ਉਹ ਜੁੜੇ ਹੋਏ ਨੇ। ਉਹ ਏਜੰਸੀਆਂ ਚਾਹੇ ਅੰਦਰੂਨੇ ਮੁਲਕ ਦੀਆਂ ਨੇ ਜਾਂ ਬੈਰੂਨੇ ਮੁਲਕ ਦੀਆਂ ਨੇ। ਇਸੇ ਤਰ੍ਹਾਂ ਜੱਜ ਜਿਹੜੇ ਨੇ ਉਹਨਾਂ ਦੇ ਵੀ ਮਫਾਦਾਤ ਨੇ, ਉਹ ਕੋਈ ਅਸਮਾਨੋਂ ਨਹੀਂ ਉਤਰੇ ਕਿ ਉਹ ਕੋਈ ਇਸ ਸਮਾਜ ਦੇ ਜੀਅ ਨਹੀਂ ਹੈ, ਉਹ ਇਸੇ ਹੀ ਸਮਾਜ ਦੇ ਜੀਅ ਨੇ। ਜਿਸ ਵੇਲੇ ਉਹ ਦੇਖਦੇ ਨੇ ਕਿ ਇੱਥੇ ਜਰਨੈਲ ਜਿਹੜੇ ਨੇ ਉਹ ਕਾਨੂੰਨ ਆਇਨ ਤੇ ਕਾਨੂੰਨ ਦੀ ਪਾਸਦਾਰੀ ਨਹੀਂ ਕਰਦੇ, ਇੱਥੇ ਜਿਹੜੇ ਬਿਊਰੋਕਰੇਟਸ ਨੇ ਉਹ ਆਇਨ ਔਰ ਕਾਨੂੰਨ ਦੀ ਪਾਸਦਾਰੀ ਨਹੀਂ ਕਰਦੇ, ਤੇ ਫਿਰ ਇਹ ਆਇਨ ਤੇ ਕਾਨੂੰਨ ਕੋਈ ਸਾਡੇ 'ਤੇ ਉਤਰਿਆ ਹੈ, ਅਸੀਂ ਕਿਉਂ ਨਹੀਂ ਇਸ ਦੀ ਵਾਇਲੇਸ਼ਨ ਕਰ ਸਕਦੇ, ਅਸੀਂ ਕਿਉਂ ਨਹੀਂ ਮਸਲਨ ਕਿ ਇਸ ਤੋਂ ਹਟ ਕੇ ਜਿਹੜਾ ਹੈ ਆਪਣੇ ਲਾਭ ਜਿਹੜੇ ਨੇ ਉਹ ਚੁੱਕੀਏ। ਸੋ ਇਹ ਜਿਹੜੇ ਲੋਕ ਨੇ ਇਹ ਖਰਬਾਂ ਰੁਪਈਏ ਕਮਾ ਰਹੇ ਨੇ ਤੇ ਅਸੀਂ ਕਿਉਂ ਨਾ ਕਮਾਈਏ। ਸੋ ਲਿਹਾਜ਼ਾ ਇੱਕ ਮਾਹੌਲ ਹੈ, ਇਹ 'ਚ ਇਹ ਨਹੀਂ ਕਿ ਸਿਰਫ ਜੱਜ ਹੀ ਜਿਹੜੇ ਨੇ ਉਹ ਇੰਜ ਦੇ ਨੇ, ਇੱਕ ਆਲ ਦੁਆਲੇ ਇੱਕ ਪੂਰਾ ਮਾਹੌਲ ਹੈ ਜਿਹਨੇ ਆਇਨ ਤੇ ਕਾਨੂੰਨ ਨੂੰ ਮਜ਼ਾਕ ਬਣਾਇਆ ਹੋਇਆ ਹੈ। ਆਇਨ ਤੇ ਕਾਨੂੰਨ ਅਗਰ ਉਹਦੇ ਆਪਣੇ ਮਫਾਦਾਤ ਦੇ ਮੁਤਾਬਕ ਹੈ ਤੇ ਠੀਕ ਹੈ, ਲੇਕਿਨ ਅਗਰ ਉਹਦੇ ਮਫਾਦਾਤ ਦੇ ਰਸਤੇ ਦੇ ਵਿੱਚ ਉਹ ਆਉਂਦਾ ਹੈ ਤੇ ਉਹ ਉਸ ਨੂੰ ਬਿਲਕੁਲ ਜਿਹੜਾ ਹੈ ਪਾਸੇ ਕਰ ਦਿੰਦੇ ਨੇ, ਉਹਦੀ ਕੋਈ ਪਰਵਾਹ ਨਹੀਂ ਕਰਦੇ, ਔਰ ਕਾਨੂੰਨ ਆਇਨ ਜਿਹੜਾ ਹੈ ਉਹ ਆਪਣੀ ਮਰਜ਼ੀ ਦਾ ਵੀ ਜਿਹੜਾ ਹੈ ਉਹ ਬਣਾ ਲੈਂਦੇ ਨੇ। ਸੋ ਇਸੇ ਤਰ੍ਹਾਂ ਜਿਹੜੇ ਜੱਜਸ ਨੇ ਉਹ ਵੀ ਇਸੇ ਹੀ ਸਮਾਜ ਦਾ ਹਿੱਸਾ ਨੇ। ਜਿਵੇਂ ਦੂਸਰੇ ਲੋਕ ਜਿਹੜੇ ਨੇ ਉਹ ਟੌਰ ਟੱਪਾ ਮੰਗਦੇ ਨੇ, ਬੈਰੂਨੇ ਮੁਲਕ ਜਿਹੜਾ ਹੈ ਆਪਣੇ ਬੈਂਕ ਬੈਲੈਂਸ ਮੰਗਦੇ ਨੇ, ਚਾਹੁੰਦੇ ਨੇ, ਇਸੇ ਤਰ੍ਹਾਂ ਜੱਜ ਵੀ ਜਿਹੜਾ ਹੈ ਉਹ ਚਾਹੁੰਦੇ ਨੇ। ਸੋ ਲਿਹਾਜ਼ਾ ਸਾਨੂੰ ਆਪਣੀ ਰਾਏ ਜਿਹੜੀ ਹੈ ਕਾਇਮ ਕਰਨ ਲੱਗਿਆਂ ਇਸ ਗੱਲ ਨੂੰ ਜਿਹੜਾ ਹੈ ਮੁੱਖ ਰੱਖਣਾ ਚਾਹੀਦਾ ਹੈ ਕਿ ਇਹ ਸਾਰਿਆਂ ਦੇ ਕਾਰਨ ਜਿਹੜੇ ਨੇ ਉਹ ਕੀ ਨੇ। ਇਸੇ ਤਰ੍ਹਾਂ ਜਿਸ ਤਰ੍ਹਾਂ ਬਿਊਰੋਕਰੇਟਸ ਦੇ ਅੰਦਰ ਜੱਜ ਜਿਹੜੇ ਨੇ ਉਹ ਪਾਰਟੀਆਂ ਦੇ ਨਾਲ ਜੁੜੇ ਹੋਏ ਨੇ, ਫੌਜ ਦੇ ਅੰਦਰ ਜਿਹੜੇ ਲੋਕ ਨੇ ਉਹ ਪਾਰਟੀਆਂ ਦੇ ਨਾਲ ਜੁੜੇ ਹੋਏ ਨੇ, ਇਸੇ ਤਰ੍ਹਾਂ ਜੱਜਸ ਦੇ ਅੰਦਰ ਵੀ ਲੋਕ ਜਿਹੜੇ ਨੇ ਉਹ ਪਾਰਟੀਆਂ ਦੇ ਨਾਲ ਜੁੜੇ ਹੋਏ ਨੇ। ਸੋ ਲਿਹਾਜ਼ਾ ਆਇਨ, ਕਾਨੂੰਨ, ਜ਼ਮੀਰ ਔਰ ਇਸ ਕਿਸਮ ਦੇ ਜਿਹੜੇ ਅਲਫਾਜ਼ ਨੇ ਉਹ ਮਹਿਜ਼ ਇੱਕ ਜਿਹੜਾ ਹੈ ਜਿਹੜੀ ਹੈ ਲਿਪ ਸਰਵਿਸ ਹੀ ਹੈ, ਇਸ ਤੋਂ ਇਲਾਵਾ ਇਹ ਕੁਛ ਨਹੀਂ ਹੈ। ਬਾਕੀ ਇਹ ਸਭ ਦਾ ਆਵਾਮ ਦੇ ਨਾਲ ਜਿਹੜਾ ਹੈ ਕਿਸੇ ਵੀ ਕਿਸਮ ਦਾ ਜਿਹੜਾ ਹੈ ਕੋਈ ਤਾਲੁਕ ਨਹੀਂ ਹੈ। ਜਿਵੇਂ ਕਿ ਅਸੀਂ ਦੇਖਦੇ ਹਾਂ ਕਿ ਇੱਕ ਖਾਸ ਪਾਰਟੀ ਦੇ ਜਿਹੜੇ ਮੁਕੱਦਮਾਤ ਨੇ, ਉਹ ਰਾਤੋਂ ਰਾਤ ਨਿਪਟਾ ਦਿੱਤੇ ਜਾਂਦੇ ਨੇ, ਦਿਨਾਂ ਦੇ ਵਿੱਚ ਜਿਹੜਾ ਹੈ ਉਹ ਨਿਪਟਾ ਦਿੱਤੇ ਜਾਂਦੇ ਨੇ। ਲੇਕਿਨ ਇੱਥੇ ਐਸੇ ਮੁਕੱਦਮਾਤ ਜਿਹੜੇ ਨੇ ਉਹ ਸਾਲਾਂ ਸਾਲ ਤੋਂ ਪਏ ਹੋਏ ਨੇ, ਜਿਹਦੀ ਕਿ ਜਿਹਦਾ ਕਿ ਫੈਸਲਾ ਬਹੁਤ ਛੇਤੀ ਕੀਤਾ ਜਾ ਸਕਦਾ ਹੈ, ਲੇਕਿਨ ਉਹ ਜਿਹੜਾ ਹੈ ਉਹਨਾਂ ਦੀ ਉਹਨਾਂ ਨੂੰ ਕੋਈ ਪਰਵਾਹ ਨਹੀਂ, ਕਿਉਂਕਿ ਉਹਨਾਂ ਦੇ ਵਿੱਚ ਉਹਨਾਂ ਦਾ ਕੋਈ ਮਫਾਦ ਜਿਹੜਾ ਹੈ ਉਹ ਵਾਬਸਤਾ ਨਹੀਂ ਹੈ। ਤੋ ਜਿੱਥੇ ਉਹਨਾਂ ਦਾ ਮਫਾਦ ਜਿਹੜਾ ਹੈ ਉਹ ਵਾਬਸਤਾ ਹੈ ਜਾਂ ਉਹਨਾਂ ਦੀ ਆਪਣੀ ਕੋਈ ਵਾਬਸਤਗੀ ਹੈ ਕਿਸੇ ਪਾਰਟੀ ਦੇ ਨਾਲ, ਉੱਥੇ ਜਨਾਬ ਆਲੀ ਉਹ ਬਿਲਕੁਲ ਇੱਕ ਪਾਰਟੀ ਕਾਰਕੁਨ ਦੀ ਤਰ੍ਹਾਂ ਜਿਹੜਾ ਹੈ ਉਹ ਡਟ ਕੇ ਜਿਹੜਾ ਹੈ ਉਹ ਸਾਹਮਣੇ ਆਉਂਦੇ ਨੇ ਔਰ ਆਪਣਾ ਜਿਹੜਾ ਕੰਮ ਹੈ ਉਹ ਕਰਦੇ ਨੇ। ਇਹ ਮਾਮਲਾ ਜਿਹੜਾ ਹੈ ਸਿਰਫ ਅੱਜ ਹੀ ਨਹੀਂ ਹੋਇਆ, ਇਹ ਜਦੋਂ ਦਾ ਪਾਕਿਸਤਾਨ ਬਣਿਆ ਹੈ ਇਹ ਮਾਮਲਾ ਉਦੋਂ ਦਾ ਹੀ ਚੱਲਿਆ ਆ ਰਿਹਾ ਹੈ। ਔਰ ਜਿਸ ਪਾਰਟੀ ਦੇ ਖਿਲਾਫ ਫੈਸਲਾ ਆਉਂਦਾ ਹੈ, ਉਹ ਕਹਿੰਦੀ ਜੀ ਸਾਡੇ ਨਾਲ ਜ਼ਿਆਦਤੀ ਹੋ ਗਈ ਹੈ, ਲੇਕਿਨ ਜਿਉਂ ਹੀ ਉਹ ਪਾਰਟੀ ਜਿਹੜੀ ਹੈ ਉਹ ਆਪਣਾ ਉਹਦੇ ਮਾਮਲੇ ਸੈੱਟ ਹੋ ਜਾਂਦੇ ਨੇ, ਉਹ ਜ ਉਹੀ ਜੱਜ ਜਿਹੜੇ ਨੇ ਉਹ ਉਹਦੇ ਹੱਕ 'ਚ ਜਿਸ ਵੇਲੇ ਫੈਸਲੇ ਦਿੰਦੇ ਨੇ ਤੇ ਉਹ ਕਹਿੰਦੇ ਨੇ ਆਇਨ ਔਰ ਕਾਨੂੰਨ ਦੀ ਜਿਹੜੀ ਹੈ ਉਹ ਫਤਹ ਹੋਈ ਹੈ। ਅਸਲ ਦੇ ਵਿੱਚ ਇਹ ਫਤਹ ਜਿਹੜੀ ਹੈ ਇਹ ਇੱਕ ਤਬਕੇ ਦੀ ਫਤਹ ਹੈ, ਔਰ ਉਹ ਤਬਕਾ ਜਿਹੜਾ ਹੈ ਉਹ ਇਸ ਮੁਲਕ ਦੇ ਜਿਹੜੇ ਹਾਲਾਤ ਨੇ ਉਹਨਾਂ ਨੂੰ ਜੂੰ ਕਾ ਤੂੰ ਰੱਖਣਾ ਚਾਹੁੰਦਾ ਹੈ, ਔਰ ਇਹਦੇ ਵਿੱਚ ਉਹ ਜ਼ਿਆਦਾ ਤੋਂ ਜ਼ਿਆਦਾ ਜੋ ਖੱਟ ਸਕਦਾ ਹੈ ਉਸ ਨੂੰ ਖੱਟਣ ਦੇ ਵਿੱਚ ਜਿਹੜਾ ਹੈ ਉਹ ਲੱਗਾ ਹੋਇਆ ਹੈ। ਆਪਣੀ ਖੱਟੀ ਵੱਟੀ ਤੋਂ ਜਿਹੜਾ ਹੈ ਉਹ ਜ਼ਰਾ ਵੀ ਇੱਧਰ ਉੱਧਰ ਜਿਹੜਾ ਹੈ ਉਹ ਨਹੀਂ ਹੋਇਆ, ਜਦ ਕਿ ਉਹ ਸਾਰੇ ਦਾ ਸਾਰਾ ਬੋਝ ਜਿਹੜਾ ਆਪਣੀ ਲੁੱਟ ਮਾਰਦਾ ਹੈ ਉਹ ਆਵਾਮ ਦੇ ਉੱਤੇ ਜਿਹੜਾ ਹੈ ਉਹ ਪਾਇਆ ਜਾ ਰਿਹਾ ਹੈ। ਰੋਜ਼ ਜਿਹੜੀ ਹੈ ਬਿਜਲੀ ਮਹਿੰਗੀ ਕੀਤੀ ਜਾ ਰਹੀ ਹੈ, ਪੈਟਰੋਲ ਜਿਹੜਾ ਹੈ ਉਹ ਮਹਿੰਗਾ ਕੀਤਾ ਜਾ ਰਿਹਾ ਹੈ। ਹਕੂਮਤ ਜਿਹੜੀ ਹੈ ਉਹ ਇਹਨਾਂ ਇਸ਼ੂਜ਼ ਨੂੰ ਹੋਰ ਉਠਾਉਂਦੀ ਹੈ, ਹੋਰ ਉਛਾਲਦੀ ਹੈ, ਤਾਂ ਕਿ ਜਿਹੜੀ ਆਵਾਮ ਹੈ ਉਸ ਦਾ ਜਿਹੜਾ ਆਪਣੇ ਜਿਹੜੇ ਉਹਨਾਂ ਦੇ ਹਕੀਕੀ ਮਸਲੇ ਨੇ ਉਧਰੋਂ ਤਵੱਜੋ ਹਟ ਕੇ ਤੇ ਇਹ ਜਿਹੜੇ ਕਿ ਗੈਰ ਹਕੀਕੀ ਮਸਲੇ ਨੇ ਇਹਨਾਂ ਦੇ ਵੱਲ ਜਿਹੜਾ ਹੈ ਉਹਨਾਂ ਦੀ ਤਵੱਜੋ ਜਿਹੜੀ ਹੈ ਉਹ ਹੋ ਜਾਵੇ। ਹਾਲਾਂਕਿ ਆਇਨ ਔਰ ਕਾਨੂੰਨ ਦਾ ਤਅੱਲੁਕ ਜਿਹੜਾ ਹੈ ਉਹ ਆਵਾਮ ਦੇ ਨਾਲ ਹੈ, ਲੇਕਿਨ ਇਹਨੂੰ ਕਦੀ ਵੀ ਆਵਾਮ ਦੇ ਹੱਕ ਦੇ ਵਿੱਚ ਜਿਹੜਾ ਹੈ ਉਹ ਇਸਤੇਮਾਲ ਜਿਹੜਾ ਹੈ ਉਹ ਨਹੀਂ ਕੀਤਾ ਗਿਆ। ਅੱਜ ਤੱਕ ਕਦੀ ਕਿਸੇ ਕੋਰਟ ਨੇ ਇਹ ਫੈਸਲਾ ਨਹੀਂ ਦਿੱਤਾ ਕਿ ਜਿਹੜਾ ਆਇਨ ਦੇ ਵਿੱਚ ਰਿਆਸਤ ਨੇ ਕਬੂਲ ਕੀਤਾ ਹੈ ਕਿ ਸਿਹਤ ਦੇਣਾ, ਤਾਲੀਮ ਦੇਣਾ, ਘਰ ਦੇਣਾ ਔਰ ਬੰਦੇ ਨੂੰ ਤਰੱਕੀ ਦੇ ਮੌਕੇ ਦੇਣਾ, ਰੋਜ਼ਗਾਰ ਦੇਣਾ, ਇਹ ਰਿਆਸਤ ਦੀ ਜ਼ਿੰਮੇਵਾਰੀ ਹੈ ਤੇ ਰਿਆਸਤ ਇਹ ਆਪਣੀ ਜ਼ਿੰਮੇਵਾਰੀ ਕਿਉਂ ਨਹੀਂ ਨਿਭਾਉਂਦੀ? ਇਸ ਮਸਲੇ 'ਤੇ ਅੱਜ ਤੱਕ ਕਿਸੇ ਕੋਰਟ ਨੇ ਕਿਸੇ ਹੁਕਮਰਾਨ ਨੂੰ ਜਿਹੜਾ ਹੈ ਉਹ ਤਲਬ ਨਹੀਂ ਕੀਤਾ, ਉਹਦੀ ਕੋਈ ਪੁੱਛ ਪੜਤਾਲ ਨਹੀਂ ਕੀਤੀ। ਸੋ ਮ- ਮਸਲਾ ਹੈਗਾ ਕਿ ਉਹਨਾਂ ਦਾ ਆਵਾਮ ਦੇ ਨਾਲ ਕੋਈ ਤਾਲੁਕ ਹੈ ਹੀ ਨਹੀਂ। ਤੋ ਜਿਸ ਤਰ੍ਹਾਂ ਬਿਊਰੋਕਰੇਟਸ ਦਾ, ਜਰਨੈਲ ਦਾ ਜਾਂ ਪਾਰਲੀਮੈਂਟ ਦੇ ਜਿਹੜੇ ਇੱਕ ਜਿਹੜੀ ਵੱਡੀ ਗਿਣਤੀ ਹੈ ਉਸ ਦਾ ਆਵਾਮ ਦੇ ਨਾਲ ਕੋਈ ਤਾਲੁਕ ਨਹੀਂ ਹੈ। ਉਹ ਆਵਾਮ ਜਿਹੜੀ ਹੈ ਉਹ ਸਿਰਫ ਜਦੋਂ ਉਹਨਾਂ ਨੂੰ ਇਹਨਾਂ ਕੋਲ ਉਹਨਾਂ ਨੇ ਅੰਗੂਠਾ ਲਵ- ਲਵਾਉਣਾ ਹੁੰਦਾ, ਉਸ ਵੇਲੇ ਹੀ ਆਵਾਮ ਆਵਾਮ ਹੁੰਦੀ ਹੈ। ਆਵਾਮ ਜਿਹੜੇ ਨੇ ਉਹ ਹੀ ਤਾਕਤਵਰ ਨੇ, ਆਵਾਮ ਜਿਹੜੇ ਨੇ ਉਹ ਹੀ ਸਾਰਾ ਕੁਛ ਨੇ। ਇਸ ਕਿਸਮ ਦੇ ਜਿਹੜੀਆਂ ਜੁਮਲੇ ਨੇ, ਉਹ ਤੁਹਾਨੂੰ ਜਿਹੜੇ ਸੁਣਨ ਨੂੰ ਮਿਲਦੇ ਨੇ। ਉਸ ਤੋਂ ਬਾਅਦ ਤੇ ਉਹਨਾਂ ਦੇ ਆਪਣੇ ਮਫਾਦਾਤ ਜਿਹੜੇ ਨੇ, ਉਹਨਾਂ ਦੇ ਉੱਤੇ ਸਾਰੀ ਜਿਹੜੀ ਲੜਾਈ ਹੈ, ਔਰ ਇਸ ਵੇਲੇ ਵੀ ਜਿਹੜੀ ਲੜਾਈ ਜਿਹੜੀ ਚੱਲ ਰਹੀ ਹੈ, ਉਹ ਮਫਾਦਾਤ ਦੀ ਲੜਾਈ ਚੱਲ ਰਹੀ ਹੈ। ਔਰ ਇਸ ਦੇ ਉੱਤੇ ਜਿਹੜਾ ਹੈ ਹਰ ਇਦਾਰੇ ਦੇ ਅੰਦਰ ਜਿਹੜਾ ਹੈ ਉਹ ਡਿਵੀਜ਼ਨ ਮੌਜੂਦ ਹੈ। ਇੱਕ ਇਦਾਰਾ ਜਿਹੜਾ ਹੈ ਉਹ ਜਿਹੜਾ ਤਾਲਿਬਾਨ ਨੇ, ਜਿਹੜੇ ਤਾਲਿਬਾਨ ਇਸ ਰਿਆਸਤ ਨੇ ਪਿਛਲੇ ਚਾਲੀ ਸਾਲ ਤੋਂ ਜਿਹੜਾ ਹੈ ਜਿਨ੍ਹਾਂ ਨੂੰ ਬਣਾਉਣ ਦੇ ਉੱਤੇ ਆਪਣੀ ਆਪਣੇ ਵਸਾਇਲ ਵੀ ਲਾਏ ਨੇ ਔਰ ਆਪਣੀ ਪੂਰੇ ਤਵੱਜੋ ਜਿਹੜੀ ਹੈ ਉਹ ਵੀ ਲਾਈ ਹੈ, ਉਹ ਚਾਹੁੰਦੇ ਨੇ ਕਿ ਉਹਨਾਂ ਦੇ ਨਾਲ ਹੀ ਮਿਲ ਕੇ ਜਿਹੜਾ ਹੈ ਇੱਥੇ ਤਾਲਿਬਾਨਾਈਜੇਸ਼ਨ ਨੂੰ ਜਿਹੜਾ ਨਾ ਮਜ਼ਬੂਤ ਕੀਤਾ ਜਾਏ ਔਰ ਦੁਨੀਆ ਦੇ ਉੱਤੇ ਜਿਹੜਾ ਇਹ ਫਸਾਦ ਹੈ ਨਾ, ਇਹ ਕਿਸੇ ਨਾ ਕਿਸੇ ਸ਼ਕਲ ਦੇ ਵਿੱਚ ਜਿਹੜਾ ਹੈ ਇਹ ਰਹਿਣਾ ਚਾਹੀਦਾ ਹੈ। ਕੁਝ ਲੋਕ ਜਿਹੜੇ ਨੇ ਉਹ ਕਹਿੰਦੇ ਨੇ ਕਿ ਨਹੀਂ, ਹਾਲਾਤ ਬਦਲ ਗਏ ਨੇ, ਲਿਹਾਜ਼ਾ ਹੁਣ ਬਦਲਦੇ ਹੋਏ ਹਾਲਾਤ ਦੇ ਵਿੱਚ ਇਸ ਤਾਲਿਬਾਨਾਈਜੇਸ਼ਨ ਦੀ ਲੋੜ ਨਹੀਂ ਹੈਗੀ। ਇਸ ਵਕਤ ਬੁਨਿਆਦੀ ਜਿਹੜੀ ਲੜਾਈ ਹੈ, ਇਹਨਾਂ ਇਦਾਰਿਆਂ ਦੇ ਅੰਦਰ ਜਿਹੜੀ ਡਿਵੀਜ਼ਨ ਹੋਈ ਹੈ, ਉਹ ਇਹਨਾਂ ਬੁਨਿਆਦਾਂ ਦੇ ਉੱਤੇ ਜਿਹੜਾ ਹੈ ਉਹ ਹੈ। ਔਰ ਇਹ ਹੁਣ ਫੈਸਲਾ ਤੁਸੀਂ ਆਵਾਮ ਨੇ ਕਰਨਾ ਹੈ ਕਿ ਇਹ ਜਿਹੜਾ ਜੋ ਵੀ ਫੈਸਲਾ ਆਉਂਦਾ ਹੈ, ਉਸ ਦੇ ਵਿੱਚ ਜਿਹੜਾ ਹੈ ਸਪੋਰਟ ਕਿਹਦੀ ਹੈ, ਉਹ ਫੈਸਲਾ ਕਿਸ ਨੁਕਤਾ ਨਜ਼ਰ ਨੂੰ ਜਿਹੜਾ ਹੈ ਸਪੋਰਟ ਕਰਦਾ ਹੈ, ਕਿਸ ਵਿਚਾਰਧਾਰਾ ਨੂੰ ਜਿਹੜਾ ਹੈ ਉਹ ਜਿਹੜਾ ਹੈ ਉਹ ਸਪੋਰਟ ਕਰਦਾ ਹੈ। ਸੋ ਜਿਹੜੀ ਪਾਰਟੀ ਤਾਲਿਬਾਨ ਦੀ ਹਮਾਇਤੀ ਹੈ, ਤਾਲਿਬਾਨਾਈਜੇਸ਼ਨ ਦੀ ਹਮਾਇਤੀ ਹੈ, ਅਗਰ ਫੈਸਲਾ ਉਹਦੇ ਹੱਕ ਦੇ ਵਿੱਚ ਹੈ ਤੇ ਇਹ ਜੱਜਸ ਜਿਹੜੇ ਨੇ ਇਹ ਵੀ ਉਸੇ ਸੋਚ ਦੇ ਨਾਲ ਜਿਹੜਾ ਨਾ ਉਹ ਜੁੜੇ ਹੋਏ ਨੇ। ਇਸੇ ਤਰ੍ਹਾਂ ਫੌਜ ਦੇ ਅੰਦਰ ਜਿਹੜੇ ਲੋਕ ਇਹ ਸੋਚ ਨੂੰ ਸਪੋਰਟ ਕਰ ਰਹੇ ਨੇ, ਉਹ ਇਸ ਦੇ ਨਾਲ ਜਿਹੜਾ ਨਾ ਉਹ ਜੁੜੇ ਹੋਏ ਨੇ। ਸੋ ਇਸ ਵਕਤ ਜਿਹੜੀ ਸੂਰਤ ਹਾਲ ਹੈ ਉਹ ਬਿਲਕੁਲ ਵਾਜ਼ਿਹ ਹੈ। ਇਹਨਾਂ ਦੋ ਸੋਚਾਂ ਦੇ ਵਿਚਕਾਰ ਜਿਹੜਾ ਹੈ ਉਹ ਤਕਸੀਮ ਜਿਹੜੀ ਹੈ ਉਹ ਮੌਜੂਦ ਹੈ। ਸੋ ਇਹ ਤੁਸੀਂ ਹੁਣ ਇਹ ਦੇਖਣਾ ਹੈ ਆਵਾਮ ਨੇ ਕਿ ਇਹਨਾਂ ਦੇ ਵਿੱਚੋਂ ਜਿਹੜੀ ਕਰੀਬ ਤਰੀਨ ਜਿਹੜੀ ਇਹਨਾਂ ਆ ਜਿਹੜੀ ਕਿ ਇਸ ਮੁਲਕ ਨੂੰ ਜਿਹੜਾ ਹੈ ਉਹ ਇਸ ਮੁਲਕ ਦੇ ਵਾਸਤੇ ਜਿਹੜੀ ਬਿਹਤਰ ਸੋਚ ਹੈ, ਆਇਆ ਕਿ ਉਹ ਤਾਲਿਬਾਨਾਈਜੇਸ਼ਨ ਨੂੰ ਕਾਇਮ ਰੱਖਣ ਦੇ ਵਿੱਚ ਹੈ ਜਾਂ ਤਾਲਿਬਾਨਾਈਜੇਸ਼ਨ ਦਾ ਜਿਹੜਾ ਬੀ ਹੈ ਉਸ ਨੂੰ ਮੁਕਾਉਣ ਦੇ ਵਿੱਚ ਹੈ। ਤੇ ਇਹ ਫੈਸਲਾ ਜਿਹੜਾ ਹੈ ਇਹ ਤੁਸੀਂ ਕਰਨਾ ਹੈ ਔਰ ਤੁਸੀਂ ਜਿਹੜਾ ਹੈ ਆਵਾਮ ਜਿਹੜੀ ਹੈ ਉਹ ਬਿਹਤਰ ਫੈਸਲਾ ਕਰਦੀ ਹੈ। ਤੇ ਮੈਨੂੰ ਆਸ ਹੈ ਕਿ ਤੁਸੀਂ ਇਸ ਅੱਜ ਦੀ ਜਿਹੜੀ ਗੱਲਬਾਤ ਹੈ ਇਸ ਦੇ ਵਿੱਚ ਆਪਣਾ ਜਿਹੜੀ ਸਾਂਝ ਹੈ ਕਮੈਂਟਸ ਦੇ ਰਾਹੀਂ ਪਾਓਗੇ, ਤੁਸੀਂ ਆਪਣੇ ਵਿਚਾਰ ਜਿਹੜੇ ਨੇ ਉਹ ਪ੍ਰਗਟ ਕਰੋਗੇ ਤਾਂ ਕਿ ਗੱਲ ਜਿਹੜੀ ਹੈ ਇਹ ਅੱਗੇ ਟੁਰੇ ਔਰ ਜਿਹੜੀ ਸਾਨੂੰ ਵੀ ਜਿਹੜਾ ਹੈ ਇਸ ਗੱਲ ਦੀ ਜਿਹੜੀ ਹੈ ਉਹ ਸਮਝ ਆਵੇ ਕਿ ਤੁਸੀਂ ਇਸ ਮਾਮਲੇ ਨੂੰ ਜਿਹੜਾ ਹੈ ਕਿਸ ਅੱਖ ਦੇ ਨਾਲ ਵੇਖ ਰਹੇ ਹੋ। ਤੇ ਤੁਹਾਡੇ ਅੱਗੇ ਬੇਨਤੀ ਹੈ ਕਿ Jaag Punjabi ਚੈਨਲ ਨੂੰ ਜ਼ਿਆਦਾ ਤੋਂ ਜ਼ਿਆਦਾ ਸਬਸਕ੍ਰਾਈਬ ਕਰੋ, ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ। ਕੁੱਲ ਦਾ ਭਲਾ ਤੇ ਕੁੱਲ ਦੀ ਖੈਰ।